ਵੀਰ, ਜਦੋਂ ਕਾਂਗਰਸੀਆਂ ਨੂੰ ਤੇ ਅਕਾਲੀਆਂ ਨੂੰ ਆਪਦੇ ਹੱਥ ਚੋਂ ਸੱਤਾ ਰੇਤੇ ਵਾਂਗੂ ਕਿਰਦੀ ਨਜ਼ਰ ਆਉਣ ਲੱਗੀ, ਹੁਣ ਉਹਨਾਂ ਨੂੰ ਭਗਵੰਤ ਮਾਨ ਕੁਝ ਜ਼ਿਆਦਾ ਹੀ ਚੁੱਭਣ ਲੱਗ ਗਿਆ। ਤਕਲੀਫ ਕਿਸ ਕਿਸ ਗੱਲ ਦੀ ਹੈ, ਮੈਂ ਦੱਸਦਾ। ਤਕਲੀਫ ਇਸ ਇਸ ਗੱਲ ਦੀ ਹੈ ਕਿ ਅਸੀਂ 60-70 ਸਾਲ ਤੋਂ ਸੱਤਾ ਦੇ ਵਿੱਚ ਬੈਠੇ ਹਾਂ, ਅਸੀਂ ਲੋਕਾਂ ਦੇ ਦਿਲ 'ਚ ਨਹੀਂ ਵੜ ਸਕੇ। ਕੋਈ ਭਗਵੰਤ ਨੂੰ ਬਾਈ ਕਹਿੰਦਾ, ਕੋਈ ਵੀਰਾ ਕਹਿੰਦਾ, ਕੋਈ ਉਹਦੇ ਰੱਖੜੀਆਂ ਬੰਨ੍ਹ ਜਾਂਦੀ ਹੈ ਕੁੜੀ। ਵੀ ਸਾਨੂੰ 50-60 ਸਾਲ ਸਾਨੂੰ ਵੀ ਹੋ ਗਏ ਸਿਆਸਤ ਦੇ ਵਿੱਚ ਸੱਤਾ 'ਚ ਜੁੱਤੀਆਂ ਘਸਾਉਂਦਿਆਂ ਨੂੰ, ਵੀ ਸਾਡਾ ਕੋਈ ਨਹੀਂ ਸਿਰ ਆ ਕੇ ਪਲੋਸਦਾ ਵੀ ਤੂੰ ਮੇਰੇ ਪੁੱਤ ਵਰਗਾ ਹੈ, ਤੂੰ ਮੇਰਾ ਭਾਈ ਹੈ। ਵੀ ਇਹਨੂੰ ਇੰਨਾ ਗੱਲ ਕੱਲੇ ਚੋਣਾਂ ਜਿੱਤਣ ਦੀ ਨਹੀਂ, ਗੱਲ ਹੈ ਵੀ ਇਹ ਦਿਲ 'ਚ ਵੜ ਗਿਆ। ਦਿਲ ਦੇ ਵਿੱਚ ਵੜੇ ਹੋਏ ਨੂੰ ਅਸੀਂ ਕਿਵੇਂ ਨਾ ਕਿਵੇਂ ਕੱਢ ਲਈਏ ਤਾਂ ਕਿ ਅਗਲੀਆਂ ਜਿਹੜੀਆਂ ਚੋਣਾਂ ਨੇ ਅੱਗੇ ਨੂੰ ਸਾਡਾ ਫੇਰ ਪੈਰ ਪੈਂਦਾ ਹੋ ਜੇ, ਫੇਰ ਪੰਜਾਬੀਆਂ ਨੂੰ ਬੇਵਕੂਫ ਬਣਾ ਲਈਏ। ਸੋ ਇਹਨਾਂ ਚੀਜ਼ਾਂ ਦਾ ਵਿਚਾਰਿਆਂ ਕੋਲੇ ਕੋਈ ਤੋੜ ਹੈ ਨਹੀਂ। ਤੋੜ ਹੋਵੇ ਤਾਂ ਜੇ ਉਹ ਕਰਪਟ ਹੋਵੇ, ਜੇ ਉਹ ਭ੍ਰਿਸ਼ਟ ਹੋਵੇ, ਜੇ ਉਹਨੇ ਕੁਝ ਮਾੜਾ ਕੀਤਾ ਹੋਵੇ, ਕਿਸੇ ਦੀ ਧੀ ਭੈਣ ਵਾਲੀ ਉਹਦੇ ਤੇ ਕਿਰਦਾਰ ਤੇ ਉਂਗਲੀ ਉੱਠਦੀ ਹੋਵੇ, ਇਹੋ ਜਿਹਾ ਕੁਝ ਲੱਭਦਾ ਨਹੀਂ। ਸੋ ਬੜੀ ਦਿੱਕਤ ਆ ਰਹੀ ਆ ਉਹਨਾਂ ਨੂੰ। ਹੁਣ ਉਹ ਕੀ ਕਰਦੇ ਨੇ ਵੀ ਕਿਸੇ ਤਰੀਕੇ ਕਿਰਦਾਰ ਕੁਸ਼ੀ ਕੀਤੀ ਜਾਵੇ, ਇਹਦੇ ਕਰੈਕਟਰ ਨੂੰ ਇਸ ਤਰ੍ਹਾਂ ਭੰਡਿਆ ਜਾਵੇ ਵੀ ਭਵਿੱਖ ਤਾਂ ਬਚਾ ਲਈਏ ਆਪਦੇ ਜਵਾਕਾਂ ਦਾ। ਇੰਨੀ ਹੁਣ ਦੌਲਤ ਇਕੱਠੀ ਕਰੀ ਐ ਆ, 40 40 50 50 ਏਕੜਾਂ 'ਚ ਸਾਡੇ ਫਾਰਮ ਹਾਊਸ ਨੇ, ਇੰਗਲੈਂਡ ਅਮਰੀਕਾ ਦੇ ਵਿੱਚ ਸਾਡੀਆਂ ਪ੍ਰਾਪਰਟੀਆਂ ਨੇ, ਵੀ ਇਹ ਕਿਸ ਕਿਸ ਕੰਮ ਆਉਣਗੀਆਂ? ਵੀ ਇਹ ਕੰਮ ਤਾਂ ਆਉਣ ਕਿਸੇ, ਜੇ ਤਾਂ ਕੰਮ ਆਉਣਗੀਆਂ। ਕੱਲ੍ਹ ਨੂੰ ਸਾਡੇ ਜਵਾਕ ਖੜਨਗੇ ਇਲੈਕਸ਼ਨ ਦੇ ਵਿੱਚ, ਫੇਰ ਪੰਜਾਬੀਆਂ ਨੂੰ ਬੇਵਕੂਫ ਬਣਾਉਣਗੇ, ਫੇਰ ਜਿੱਤਣਗੇ। ਸਾਡਾ ਤਾਂ ਇਹ ਪੀੜ੍ਹੀ ਪੁਰਖੀ ਕੰਮ ਹੈ, ਅਸੀਂ ਤਾਂ ਪੀੜ੍ਹੀਆਂ ਤੋਂ ਇਹ ਕੰਮ ਕਰਦੇ ਆ ਰਹੇ ਹਾਂ। ਇਹ ਬੰਦੇ ਨੇ ਆ ਕੇ ਬੰਦ ਕਰਤਾ। ਕੱਲ ਦਾ ਮੁੰਡਾ ਇਹ 40 42 ਸਾਲ ਦਾ, ਅਸੀਂ ਹੋ ਗਏ 80 80 90 90 ਸਾਲ ਦੇ, ਅਸੀਂ ਨਹੀਂ ਵੜ ਸਕੇ ਦਿਲ 'ਚ। ਹੁਣ ਇਹ ਕੀ ਕਰਦੇ ਨੇ, ਕਦੇ ਤਾਂ ਇੱਧਰਲੇ ਪਾਸੇ ਹਲਕੇ ਬੰਦੇ ਸਾਰੇ ਪਾਸੇ ਮਿਲਦੇ ਨੇ, ਇਸ ਪਾਰਟੀ 'ਚ ਵੀ ਮਿਲਣਗੇ, ਕਦੇ ਤਾਂ ਇਹ ਇੱਧਰਲੇ ਚੱਕਣਗੇ ਵੀ ਤੂੰ ਕਹਿ ਓਏ ਫਲਾਣਿਆ ਵੀ ਭਗਵੰਤ ਤਾਂ ਐਂ ਕਰਦਾ ਹਨਾ, ਉਹ ਕਹਾ ਲੋ। ਫੇਰ ਵੀ ਭਗਵੰਤ ਦਾ ਪ੍ਰੋਗਰਾਮ ਕਿੱਥੇ ਹੈ, ਉੱਥੇ ਨਾਅਰੇਬਾਜ਼ੀ ਕਰਾ ਦੋ। ਇੰਨੀ ਬੁਖਲਾਹਟ, ਇੰਨੀ ਅਚਬੀ, ਮੈਨੂੰ ਸਮਝ ਨਹੀਂ ਆਉਂਦਾ ਵੀ ਜੇ ਤੁਸੀਂ ਚੱਜ ਦੇ ਕੰਮ ਕੀਤੇ ਹੁੰਦੇ, ਜੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ 50 60 70 ਸਾਲ ਮੌਕਾ ਦਿੱਤਾ, ਜੇ ਤੁਸੀਂ ਇੰਨੇ ਵਧੀਆ ਹੁੰਦੇ ਯਾਰ, ਕਾਹਨੂੰ ਇਹ ਨੌਬਤਾਂ ਆਉਂਦੀਆਂ? ਕਾਹਨੂੰ ਇੱਕ ਮੁੰਡੇ ਨੂੰ, ਨਵੀਂ ਉਮਰ ਦੇ ਨੌਜਵਾਨ ਨੂੰ ਕਾਹਨੂੰ ਘੇਰਨਾ ਪੈਂਦਾ ਤੁਹਾਨੂੰ ਸਾਰੇ ਪੁਰਾਣਿਆਂ ਨੂੰ ਮਿਲ ਕੇ?
ਕਿਉਂ? ਕਿਉਂਕਿ ਉਹ ਹੱਕ ਤੇ ਚੱਲਿਆ, ਸੱਚ ਤੇ ਚੱਲਿਆ, ਆਹੀ ਉਹਦੀ ਜਿੱਤ ਹੈ। ਹੁਣ ਇਹ ਸੋਚਦੇ ਨੇ ਵੀ ਅਸੀਂ ਉਹਦੀ ਕਿਰਦਾਰ ਕੁਸ਼ੀ ਕਰਕੇ ਉਹਨੂੰ ਸਾਈਡ ਤੇ ਕਰ ਦਾਂਗੇ, ਸਾਡਾ ਰਾਹ ਬਚਿਆ ਰਹੂਗਾ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣ ਦਾ। ਇਹ ਕੰਮ ਹੁੰਦਾ ਨਹੀਂ ਦਿਖ ਰਿਹਾ। ਕਿਉਂ ਨਹੀਂ ਹੁੰਦਾ ਦਿਖ ਰਿਹਾ? ਕਿਉਂਕਿ ਉਹ ਸੱਤਾ ਵਾਲੇ ਗਲਿਆਰਿਆਂ ਦੇ ਵਿੱਚ ਨਹੀਂ ਹੈਗਾ, ਉਹ ਦਿਲਾਂ 'ਚ ਹੈ। ਸੱਤਾ 'ਚ ਤਾਂ ਲੋਕ ਚਾਹੁੰਦੇ ਨੇ ਵੀ ਤੂੰ ਆ, ਦਿਲ 'ਚੋਂ ਕਿਵੇਂ ਕੱਢ ਦੋਗੇ? ਨਾਲੇ ਪਹਿਲੀ ਵਾਰ ਕੋਈ ਇਹੋ ਜਿਹਾ ਆਗੂ, ਇਹੋ ਜਿਹਾ ਮੁੰਡਾ, ਇਹੋ ਜਿਹਾ ਲੀਡਰ ਆਇਆ ਜਿਹਦੇ ਪਿੱਛੇ ਪੂਰਾ ਪੰਜਾਬ ਲੱਗ ਗਿਆ। ਅੱਜ ਤੱਕ ਕਦੇ ਐ ਨਹੀਂ ਸੀਗਾ ਹੋਇਆ। ਹਰੇਕ ਪਾਰਟੀ ਦਾ ਆਪਦਾ ਕੇਡਰ ਹੁੰਦਾ, ਕਾਂਗਰਸੀਆਂ ਦਾ ਆਪਦਾ, ਅਕਾਲੀਆਂ ਦਾ ਆਪਦਾ, ਉਹ ਬੰਦੇ ਹੀ ਨਾਲ ਤੁਰਦੇ ਨੇ, ਸਾਰਾ ਨਹੀਂ, ਸਾਰਾ ਪੰਜਾਬ ਤੁਰਿਆ ਇੱਥੇ। ਇਹ first time ever in history of Punjab that thing is happened. ਕਾਰਨ ਕੀ ਸੀ? ਦਿਲ ਤੋਂ ਸੀ। ਕਾਰਨ ਕੀ ਸੀ? ਉਹਦਾ ਸੈਕਰੀਫਾਈਸ ਦਿਖਦਾ ਸੀ, ਆਪਦਾ ਕੰਮ ਵਧੀਆ ਰੁੜ ਰਿਹਾ ਸੀਗਾ, ਚੰਗੇ ਪੈਸੇ ਕਮਾ ਸਕਦਾ ਸੀਗਾ, ਫਿਲਮਾਂ 'ਚ ਜਾ ਸਕਦਾ ਸੀ। ਅਗਲਾ ਇੱਧਰ ਆਇਆ ਕਿਉਂ? ਕਿਉਂਕਿ ਉਹਨੂੰ ਲੱਗਿਆ ਯਾਰ ਵੀ ਮੇਰੇ ਪੰਜਾਬ ਦੇ ਵਿੱਚ ਇੰਨਾ ਧੱਕਾ ਹੁੰਦਾ, ਮੇਰੇ ਪੰਜਾਬ 'ਚ ਇੰਨਾ ਮਾੜਾ ਹੁੰਦਾ। ਸੋ ਜਿਨ੍ਹਾਂ ਦੇ ਨਸ਼ੇ ਦੇ ਬਿਜ਼ਨਸ ਰੁਕਣਗੇ ਉਹਨਾਂ ਨੂੰ ਤਕਲੀਫ ਹੋ ਰਹੀ ਹੈ, ਜਿਹੜੇ ਉੱਪਰੋਂ ਪੈਸੇ ਬਣਾਉਂਦੇ ਸੀ ਉਹਨਾਂ ਨੂੰ ਤਕਲੀਫ ਹੋ ਰਹੀ ਹੈ, ਜਿਹੜੇ ਥੱਲੋਂ ਟੇਬਲਾਂ ਦੇ ਪੈਸੇ ਬਣਾਉਂਦੇ ਸੀ ਉਹਨਾਂ ਨੂੰ ਤਕਲੀਫ ਹੋ ਰਹੀ ਹੈ। ਇਸ ਬੰਦੇ ਤੋਂ ਕਿਉਂ ਨਹੀਂ ਤਕਲੀਫ ਹੋਊਗੀ? ਬਿਲਕੁਲ ਹੋਊਗੀ। ਹਾਲੇ ਤਿਆਰ ਰਹੋ, ਬਹੁਤ ਕੁਝ ਆਊਗਾ, ਬੜਾ ਕੁਝ ਆਊਗਾ। ਕੋਈ ਐਡਿਟ ਵੀਡੀਓ, ਫੋਨ ਰਿਕਾਰਡਿੰਗਾਂ, ਜਾਂਦੇ ਦੀ ਜਾਣ ਸਾਰ ਗਾਲ ਕੱਢ ਕੇ ਭੜਕਾ ਦੇਣਗੇ, ਕਾਰ ਤੇ ਰੋੜੇ ਵੱਜਣਗੇ, ਬੜਾ ਕੁਝ ਹੋਣਾ, ਬੜਾ ਕੁਝ ਹੋਣਾ। ਪਰ ਪੰਜਾਬੀਆਂ ਨੂੰ ਜੇ ਕਿਸੇ ਇੱਕ ਧਾਗੇ ਦੇ ਵਿੱਚ ਜੇ ਕੋਈ ਪਰੋ ਸਕਿਆ ਤਾਂ ਭਗਵੰਤ ਸਿੰਘ ਮਾਨ ਆ। ਮੇਰੇ ਕੋਲ ਸਟੈਪਲਰ ਪਿਆ, ਸਟੈਪਲਰ ਨੂੰ ਜੇ ਆਪਾਂ 8-10 ਕਾਗਜ਼ਾਂ ਨੂੰ ਫੜ ਕੇ ਉਹਨਾਂ ਦੇ ਉੱਪਰ ਐਂ ਜੇ ਕਰ ਦਈਏ ਤਾਂ ਉਹ ਸਾਰੇ ਕਾਗਜ਼ ਜੁੜ ਜਾਂਦੇ ਆ। ਪਰ ਜੇ ਇਹਦੇ ਵਿੱਚ ਪਿੰਨ ਨਾ ਹੋਣ, ਕੋਕੇ ਨਾ ਹੋਣ, ਫਿਰ ਇਹ ਕਿਸੇ ਕੰਮ ਦਾ ਨਹੀਂ। ਇਹਦਾ ਅਸਲੀ ਵਜੂਦ, ਇਹਦਾ ਅਸਲੀ ਕੰਮ ਉਹਨਾਂ ਕੋਕਿਆਂ ਤੇ ਨਿਰਭਰ ਹੈ। ਇਹਦੀ ਆਤਮਾ ਨੇ ਨਾ, ਇਸ ਸਟੈਪਲਰ ਦੀ ਆਤਮਾ ਉਹ ਕੋਕੇ ਨੇ। ਸੋ ਐਂ ਲੀਡਰਾਂ ਨਾਲ ਹੋਇਆ, ਐਂ ਜਿਵੇਂ ਪੰਜਾਬ ਦੇ ਵਿੱਚ ਅੱਜ ਤੱਕ ਜਿੰਨੇ ਵੀ ਲੀਡਰ ਆਏ ਉਹ ਬੜਾ ਬੋਲੇ ਵੀ ਚਲੋ ਮੇਰੇ ਨਾਲ ਚੱਲੋ, ਸਾਡੇ ਨਾਲ ਚੱਲੋ, ਮੇਰੇ ਪਿੱਛੇ ਲੱਗੋ, ਆ ਜਾਓ ਪੰਜਾਬੀਓ, ਐਂ ਕਰ ਦਾਂਗੇ, ਵਾਹ ਕਰ ਦਾਂਗੇ। ਬੋਲਦੇ ਰਹੇ, ਅੰਦਰ ਕੋਕੇ ਹੈ ਨਹੀਂ ਸੀ, ਪੰਜਾਬੀਆਂ ਨੂੰ ਇਕੱਠਾ ਨਹੀਂ ਕਰ ਸਕੇ। ਕਿਉਂ? ਕਿਉਂਕਿ ਕੋਈ ਕਾਂਗਰਸ ਵੱਲੋਂ ਟੁੱਟ ਕੇ ਖੱਬੇ ਪਾਸਿਓਂ ਆ ਰਿਹਾ, ਕੋਈ ਅਕਾਲੀਆਂ ਵੱਲੋਂ ਟੁੱਟ ਕੇ ਸੱਜੇ ਪਾਸਿਓਂ ਆ ਰਿਹਾ। ਆਹੀ ਅੰਦਰੋਂ ਨਿਕਲ ਕੇ ਅੰਦਰ ਵੜਨ ਦੀ ਉਹ ਤਮੰਨਾ, ਬਸ ਵਨ ਪੁਆਇੰਟ ਪ੍ਰੋਗਰਾਮ, ਸੱਤਾ ਹਾਸਲ ਕਰਨੀ।
ਇਹ ਬੰਦਾ ਸੀ ਜਿਹਦੇ ਕੋਲੇ ਕੋਕੇ ਵੀ ਸੀਗੇ। ਇਹ ਬੰਦਾ ਜਦੋਂ ਬੋਲਿਆ, ਇਹਦੇ ਕੋਕਿਆਂ ਨੇ ਫਿਰ ਪੰਜਾਬ ਯੂਨਾਈਟ ਕੀਤਾ, ਇਕੱਠਾ ਕੀਤਾ, ਆ ਸਟੈਪਲਰ ਵਾਂਗੂ। ਜੇ ਇਹ ਵੀ ਕੱਲਾ ਖਾਲੀ ਕਿਰਦਾਰ ਦਾ ਹੁੰਦਾ ਨਾ, ਇਹਦੇ ਪੱਲੇ ਵੀ ਨਾ ਤਾਂ ਕਿਰਦਾਰ ਹੁੰਦਾ, ਨਾ ਸਾਫ਼ ਸੁਥਰਾ ਪੈਸੇ ਟਕੇ ਵਾਲੀ ਇਮਾਨਦਾਰੀ ਹੁੰਦੀ, ਇਹ ਵੀ ਖਾਲੀ ਸਟੈਪਲਰ ਵਾਲਾ ਹਾਲ ਹੋਣਾ ਸੀ। ਜਿੰਨਾ ਮਰਜ਼ੀ ਕਾਗਜ਼ਾਂ ਤੇ ਐ ਕਰੀ ਚੱਲੋ, ਇਕੱਠੇ ਨਹੀਂ ਸੀ ਕਰ ਸਕਦਾ। ਸੋ ਹੁਣ ਵੀਰੋ ਗੱਲ ਇਹ ਆ, ਜਿਹੜੀ ਆਪਣੇ ਕਰਨ ਵਾਲੀ ਗੱਲ ਆ, ਹਰੇਕ ਕੌਮ, ਹਰੇਕ ਪਾਰਟੀ ਆਪਦੇ ਆਪਦੇ ਆਗੂ ਦੀ ਕਦਰ ਪਾਉਂਦੀ ਆਈ ਆ। ਕੇਂਦਰ ਦੇ ਵਿੱਚ ਮੋਦੀ ਦੀ ਗਵਰਨਮੈਂਟ ਜਦੋਂ ਆਈ, ਮੋਦੀ ਨੇ ਇੱਕ ਵੇਵ ਚਲਾਈ, ਮੋਦੀ ਨੇ ਇੰਨੀਆਂ ਰੈਲੀਆਂ ਕੀਤੀਆਂ ਤਾਂ ਆ ਗਈ। ਬੀਜੇਪੀ ਵਾਲਿਆਂ ਦੇ ਵਿੱਚ ਇੰਨੀ ਕੁ ਵੀ ਮਜਾਲ ਨਹੀਂ ਹੈਗੀ ਵੀ ਕੋਈ ਮੋਦੀ ਨੂੰ ਕਹਿ ਦੇ ਹਨਾ ਵੀ ਉਹਦੇ ਸਿਰ ਤੇ ਬੰਦੂਕ ਰੱਖ ਕੇ, ਮੋਢੇ ਤੇ ਬੰਦੂਕ ਰੱਖ ਕੇ ਜਿੱਤ ਤਾਂ ਲਈਏ, ਹੁਣ ਮੋਦੀ ਨੂੰ ਕੁਝ ਬੋਲ ਦਈਏ। ਉਹਨਾਂ 'ਚ ਬਹੁਤ ਡਿਸਿਪਲਨ ਆ। ਮੋਦੀ ਨੂੰ ਉਹ ਹੀਰੋ ਮੰਨਦੇ ਨੇ ਵੀ ਇਸ ਬੰਦੇ ਕਰਕੇ ਅਸੀਂ ਆ ਗਏ। ਕਿਉਂ? ਉਹਨੇ ਮਿਹਨਤ ਕੀਤੀ ਹੈ, ਉਹਨੇ ਇਕੱਠਾ ਕੀਤਾ। ਇਹ ਮੰਨਣਾ ਪਊਗਾ ਕਿ ਮੋਦੀ ਦਾ ਜਾਦੂ ਉਦੋਂ ਪੰਜਾਬ 'ਚ ਨਹੀਂ ਚੱਲਿਆ, ਪੰਜਾਬ ਵਾਲੇ ਆਪਾਂ ਨੂੰ ਨਹੀਂ ਚੱਲਿਆ, ਬਾਕੀਆਂ ਥਾਂ ਤੇ ਚੱਲਿਆ। ਸੋ ਕੀ ਆਪਾਂ ਬੀਜੇਪੀ ਤੋਂ ਵੀ ਗਏ ਗੁਜ਼ਰੇ? ਕੀ ਜਿਹਦੇ ਮੋਢੇ ਤੇ ਰੱਖ ਕੇ ਆਪਾਂ ਜਿੱਤੇ ਆ, ਆਪਾਂ ਉਹਦੇ ਕੋਈ ਖਿਲਾਫ ਗੱਲ ਸੁਣ ਸਕਦੇ ਆ? ਹੁਣ ਗੱਲ ਹੈ ਵੀ ਉਹ ਬੋਲਦੇ ਕੌਣ ਨੇ? ਉਹ ਪ੍ਰਟੈਂਡ ਇਹ ਕੀਤਾ ਜਾਂਦਾ ਵੀ ਇਸ ਪਾਰਟੀ ਦੇ ਨੇ ਤਕਲੀਫ ਦੂਜੀਆਂ ਪਾਰਟੀਆਂ ਨੂੰ ਹੈ। ਉਹ ਦੂਜੇ ਪਾਰਟੀਆਂ ਵਾਲੇ ਬੰਦੇ ਲੱਭਦੇ ਨੇ ਹਨਾ, ਉਹਨਾਂ ਦੇ ਮੂੰਹ 'ਚ ਸ਼ਬਦ ਪਾਉਂਦੇ ਨੇ, ਭਗਵੰਤ ਤੋਂ ਡਰ ਲੱਗਦਾ, ਫਿਰ ਉਹ ਭਗਵੰਤ ਦੇ ਖਿਲਾਫ ਬੋਲਦੇ ਨੇ। ਸੋ ਵੀਰੋ, ਮੇਰੀ ਤਾਂ ਤੁਹਾਨੂੰ ਇਹੀ ਅਪੀਲ ਹੈ, ਇਹੀ ਦਲੀਲ ਹੈ ਕਿ ਭਗਵੰਤ ਲੋਕਾਂ ਦਾ, ਲੋਕ ਭਗਵੰਤ ਦੇ। ਜਿਹੜੀਆਂ ਵਿੱਚ ਵੀਡੀਓਜ਼ ਆਉਂਦੀਆਂ ਨੇ, ਇਹਨਾਂ ਦਾ ਵਿੱਚ ਰੋਲ ਕੀ ਹੈ? ਪਰਫਾਰਮੈਂਸ ਤੁਸੀਂ ਦੇਖੋ, ਕਿਰਦਾਰ ਤੁਸੀਂ ਦੇਖੋ, ਪੈਸੇ ਟਕੇ ਦੀ ਇਮਾਨਦਾਰੀ ਤੁਸੀਂ ਦੇਖੋ। ਫਿਰ ਆ ਜਿਹੜੀਆਂ ਵਿੱਚ ਵੀਡੀਓ ਛੋਟੀਆਂ-ਮੋਟੀਆਂ ਆਉਂਦੀਆਂ ਨੇ, ਇਹਦੇ ਪਿੱਛੇ ਕੀ ਹੈ? ਇਹਦੇ ਪਿੱਛੇ ਉਹ ਤਾਕਤਾਂ ਨੇ, ਇਹਦੇ ਪਿੱਛੇ ਉਹ ਤਾਕਤਾਂ ਨੇ ਜਿਨ੍ਹਾਂ ਦੇ ਜੜਾਂ ਪੱਟਤੀਆਂ ਬਗਾਨੇ ਪੁੱਤ ਨੇ, ਜਿਨ੍ਹਾਂ ਨੂੰ ਐ ਕੱਢ ਕੇ ਐ ਭਗਾ ਕੇ ਮਾਰਿਆ ਵੀ ਤੁਸੀਂ ਪੰਜਾਬ ਨੂੰ ਲੁੱਟਣ ਲੱਗੇ ਹੋਏ ਸੀ। ਪ੍ਰੋਬਲਮ ਇਹ ਹੈ। ਸੋ ਕਈ ਵਾਰ ਆਲੇ ਦੁਆਲੇ ਮੈਸੇਜ ਚਲਾ ਜਾਂਦਾ ਵੀ ਪਤਾ ਨਹੀਂ ਇਹਨਾਂ ਦੀ ਪਾਰਟੀ ਦਾ ਕੋਈ ਬੰਦਾ। ਸੋ ਵੀਰੇ, ਇਹ ਸਿਆਸਤਦਾਨਾਂ ਦੀਆਂ ਬੜੀਆਂ ਡੂੰਘੀਆਂ ਚਾਲਾਂ ਨੇ। ਹਰ ਪੰਜਾਬੀ ਹੁਣ ਇੰਨੇ ਕੁ ਸਿਆਣੇ ਹੋ ਗਏ ਕਿ ਪੰਜਾਬੀਆਂ ਨੂੰ ਹੁਣ ਦੱਸਣਾ ਨਹੀਂ ਪੈਂਦਾ ਵੀ ਆਹ ਗੱਲ ਕਿੱਧਰੋਂ ਕਿੱਧਰ ਹੈ। ਤਾਂ ਮੈਂ ਵੈਸੇ ਚਲੋ ਅੱਜ ਮੇਰਾ ਜੀ ਕਰਦਾ ਸੀ ਤੁਹਾਡੇ ਨਾਲ ਗੱਲ ਕਰਨ ਨੂੰ, ਮੈਂ ਆ ਗਿਆ। ਪਤਾ ਤੁਹਾਨੂੰ ਸਾਰਾ ਕੁਝ ਆ, You know everything, but ਗੱਲ ਹੈ ਵੀ ਕਦੇ ਕਦੇ ਬੋਲਣ ਨੂੰ ਜੀ ਕਰਦਾ ਵੀ ਵੀਰੇ ਯਾਰ, ਜਿਸ ਬੰਦੇ ਨੇ ਐਡੀ ਬੜੀ ਬੇਦ, ਐਡਾ ਬੜਾ ਸੁੰਡੀ ਫਸਲ ਦੀ ਉੱਤੇ ਸਪਰੇਅ ਕਰਤਾ, ਕੱਲੇ ਨੇ, ਕੱਲੇ ਨੇ ਮਤਲਬ ਅੱਗੇ ਲੱਗਿਆ, ਲੋਕਾਂ ਨੂੰ ਲਾਮਬੰਦ ਕੀਤਾ, ਉਸ ਬੰਦੇ ਦਾ ਕਿਰਦਾਰ ਕੀ ਤੁਸੀਂ ਇਹ ਛੋਟੀਆਂ-ਮੋਟੀਆਂ ਗੱਲਾਂ ਬਣਾ ਕੇ ਸੋਸ਼ਲ ਮੀਡੀਆ ਤੇ ਉਹਦਾ ਖਤਮ ਕਰ ਲਓਗੇ? ਇਹ ਕਦੇ ਵੀ ਨਹੀਂ ਹੋ ਸਕਦਾ ਵੀਰੇ। ਇਹ ਕੰਮ ਕਰਨਾ ਹੈ ਹੀ ਬਹੁਤ ਔਖਾ। ਇਹ ਕੰਮ ਉਹ ਕਰਦੇ ਹੁੰਦੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਵੀ ਯਾਰ ਕਿਤੇ ਕੋਈ ਚੱਜ ਦਾ ਬੰਦਾ ਅੱਗੇ ਆ ਨਾ ਜਾਵੇ। ਉਹ ਆਲਰੇਡੀ ਆ ਚੁੱਕਿਆ, ਉਹ ਆਲਰੇਡੀ ਦਿਲਾਂ ਦਾ ਰਾਜਾ ਬਣ ਚੁੱਕਿਆ। ਅੱਜ ਤੱਕ ਕਿਸੇ ਲੀਡਰ ਨੂੰ ਕੁੜੀਆਂ ਨੇ ਰੱਖੜੀਆਂ ਨਹੀਂ ਬੰਨੀਆਂ, ਉਹਨੂੰ ਬੰਨਦੀਆਂ ਨੇ। ਕਿਸੇ ਲੀਡਰ ਨੂੰ ਬਾਈ ਨਹੀਂ ਕਹਿੰਦੇ, ਉਹਨੂੰ ਕਹਿੰਦੇ ਨੇ। ਹੁਣ ਲੋਕ ਉਹਦੀ ਨਿੱਜੀ ਜ਼ਿੰਦਗੀ 'ਚ, ਵਿਰੋਧੀ ਇਹ ਪਾਰਟੀਆਂ ਇੰਨੀ ਜ਼ਿਆਦਾ ਘੁਸਪੈਠ ਕਰਦੇ ਨੇ ਕਿ ਆਪ ਦੇ ਕਿਰਦਾਰ ਤੋਂ ਗਿਰ ਰਹੇ ਨੇ। ਉਹਦੀ ਵਾਈਫ ਦੀਆਂ ਗੱਲਾਂ, ਬੱਚਿਆਂ ਦੀਆਂ ਗੱਲਾਂ, ਪਰਿਵਾਰ ਦੀਆਂ ਗੱਲਾਂ, ਯਾਰ ਹੱਦ ਹੈ, ਹੱਦ ਹੈ। ਹੁਣ ਇੱਥੇ ਡਿਫਰੈਂਸ ਕੀ ਹੈ, ਮੈਂ ਤੁਹਾਨੂੰ ਦੱਸਦਾ। ਜਿਹੜੇ ਇਹ ਵੱਡੇ ਲੀਡਰ ਨੇ, ਇਹਨਾਂ ਦੇ ਕੋਈ ਆਮ ਮਾਤੜ ਬੰਦਾ ਜਾ ਕੇ ਬੈੱਡਰੂਮ ਤਾਂ ਦੂਰ ਦੀ ਗੱਲ ਹੈ, ਉਹਦੇ ਡਰਾਇੰਗ ਰੂਮ 'ਚ ਵੀ ਨਹੀਂ ਬਹਿ ਸਕਦਾ। ਇਹਨਾਂ ਦੇ ਜਿਹੜੇ ਪਹਿਰੇਦਾਰ ਹੁੰਦੇ ਨੇ, ਚੌਕੀਦਾਰ, ਕਹਿੰਦੇ ਚੱਲ ਬਈ ਨਿਕਲ, ਸਾਹਿਬ ਬਿਜੀ ਨੇ। ਕਿਉਂ? ਫਿਰ ਉਹਨਾਂ ਦੀ ਗੱਲ ਕੀ ਬਾਹਰ ਆਉਣੀ ਆ? ਤੁਸੀਂ ਬਾਦਲ ਸਾਹਿਬ ਦੇ ਜਾਂ ਕੈਪਟਨ ਸਾਹਿਬ ਦੇ ਕੋਠੀ 'ਚ ਬਹਿ ਕੇ ਚਾਹ ਦਾ ਕੱਪ ਪੀ ਸਕਦੇ ਹੋ ਉਹਨਾਂ ਨਾਲ? ਉਹ ਕਹਿਣਗੇ ਨਾ ਜੀ ਨਾ, ਬਿਜੀ ਬਿਜੀ, ਮੀਟਿੰਗ ਮੀਟਿੰਗ, ਇਹੋ ਜਿਹਾ ਕੁਝ ਹੁੰਦਾ। ਉਹ ਕਹਿੰਦੇ ਉਹਨਾਂ ਦੀਆਂ ਨਹੀਂ ਆਉਂਦੀਆਂ, ਇਹਦੇ ਵੜਦੇ ਨੇ, ਇਹਦੀ ਪਰਸਨਲ ਲਾਈਫ 'ਚ ਵੜਦੇ ਨੇ। ਸੋ ਜਿਹੜਾ ਬੰਦਾ ਯਾਰ ਵਾੜੂਗਾ, ਜਿਹੜਾ ਕਹੂਗਾ ਵੀ ਆ ਜਾਓ ਭਾਈ, ਹਨਾ, ਉਸੇ ਦੀਆਂ ਫਿਰ ਗੱਲਾਂ ਤਾਂ ਮਾੜੀਆਂ ਮੋਟੀਆਂ ਬਾਹਰ ਨੂੰ ਕਰਨ ਨੂੰ ਮਿਲਦੀਆਂ ਨੇ, ਕਿਉਂਕਿ ਉਹ ਆਪਦੇ ਬੈੱਡਰੂਮ 'ਚ ਬਹਿਣ ਦਾ ਮੌਕਾ ਤਾਂ ਦਿੰਦਾ ਹੈ। ਚਾਰ ਮੁੰਡੇ ਕਦੇ ਮਰਜ਼ੀ ਇਹਨੂੰ ਕਾਰ 'ਚੋਂ ਉਤਾਰ ਲਓ ਵੀ ਆ ਜਾ ਬਾਈ, ਤੇਰੇ ਨਾਲ ਚਾਹ ਪੀਣੀ ਹੈ, ਹੋਰ ਕਿਸੇ ਨੂੰ ਰੋਕ ਲਓਗੇ? ਅਰ ਐਡੇ ਕੱਦ ਦਾ ਲੀਡਰ ਹੋਵੇ ਜਿਹਦੇ ਪਿੱਛੇ ਪੂਰਾ ਪੰਜਾਬ ਹੋਵੇ। ਸੋ ਖੁੱਲੀ ਕਿਤਾਬ ਹੈ। ਸੋ ਇਹਨਾਂ ਨੂੰ ਡਰ ਇਹ ਲੱਗਦਾ ਵੀ ਯਾਰ ਇਹ ਬੰਦਾ ਇੰਨਾ ਰਚ ਮਿਚ ਗਿਆ, ਇਹਨੇ ਇੱਕ ਪੰਜਾਬ ਨੂੰ ਪਰਿਵਾਰ ਵਰਗਾ ਮਾਹੌਲ ਦੇਤਾ, ਵੀ ਇਹਨੂੰ ਕੱਢੋ ਯਾਰ, ਇਹ ਕੱਢੋ, ਇਹ ਖਤਰਨਾਕ ਹੈ, ਆਪਾਂ ਬਾਅਦ ਚੋਂ ਲੜਾਂਗੇ, ਪਹਿਲਾਂ ਆਪਾਂ ਦੋਵੇਂ ਇਕੱਠੇ ਹੋ ਕੇ ਇਹਨੂੰ ਕੱਢ ਲਈਏ। ਸੋ ਗੱਲਾਂ ਉਹ ਨੇ ਵੀ ਵੀਰੇ ਜੋ ਕਿਸੇ ਨੂੰ ਘਰੇ ਵੜਨ ਹੀ ਨਹੀਂ ਦਊਗਾ, ਉਹਦਾ ਕੀ ਪਤਾ ਲੱਗਣਾ। ਦੂਜੀ ਗੱਲ, ਨਿੱਜੀ ਜ਼ਿੰਦਗੀ ਦੇ ਵਿੱਚ ਦਿਲਚਸਪੀ ਉਹ ਇਹਦੇ ਤਾਂ ਹੈ ਕਿਉਂਕਿ ਹਰੇਕ ਨੂੰ ਆਪ ਦਾ ਲੱਗਦਾ, ਹਰੇਕ ਬੰਦਾ ਚਾਹੁੰਦਾ ਵੀ ਇਹ ਯਾਰ ਸਾਡਾ ਬੰਦਾ। ਸੋ ਬਹੁਤ ਕੁਝ ਆਊਗਾ, ਬੜੀਆਂ ਵੀਡੀਓ, ਸਟਿੰਗ ਸਟੁੰਗ ਬਹੁਤ ਕੁਝ ਆਉਣਗੇ ਵੀਰੇ, ਐਂਟਰਟੇਨਿੰਗ ਦਾ ਸਮਾਨ ਹੈ। ਲਓ, ਖੋਲੋ, ਕਮੈਂਟ ਕਮੈਂਟ ਕਰੋ, ਆਪਦੇ ਦੋਸਤਾਂ ਨੂੰ ਟੈਗ ਟੂਗ ਕਰ ਦਿਓ, ਮਜ਼ੇ ਲਓ, ਪਰਫਾਰਮੈਂਸ ਦੇਖੋ, ਪਰਫਾਰਮੈਂਸ ਦੇ ਬੇਸ ਤੇ ਦੇਖੋ ਵੀ ਕਿਹੜਾ ਲੜਿਆ ਹਿੱਕ ਤਾਣ ਕੇ, ਕਿਹੜਾ ਲੜਿਆ ਹਿੱਕ ਡਾਹ ਕੇ।
ਕੋਈ ਨਹੀਂ ਜੰਮਿਆ ਉਦੋਂ ਇਹਨਾਂ ਦੀਆਂ ਜੜ੍ਹਾਂ ਪੱਟਣ ਵਾਲਾ, ਇੱਕ ਬੰਦਾ ਜੰਮਿਆ। ਸੋ ਆਪਦੀ ਚੋਇਸ ਵੀ ਦੱਸਦੇ ਰਹੋ ਵੀ ਸਾਡਾ ਫੇਵਰੇਟ ਲੀਡਰ ਕੌਣ ਹੈ, ਕਿਹਨੂੰ ਪਿਆਰ ਕਰਦੇ ਆ। ਸੋ ਮੈਨੂੰ ਵੀ ਕਈ ਵਾਰ ਲੋਕ ਕਹਿੰਦੇ, ਬਾਈ ਤੂੰ ਬਹੁਤ ਵਧੀਆ ਬੋਲਦਾ, ਤੇਰੀ ਬੜੀ ਮਿਹਨਤ ਆ, ਤੇਰੇ ਬੜੇ ਫੈਨ ਆ, ਕਹਿੰਦੇ ਨੇ ਮੁੰਡੇ ਹਨਾ। ਵੈਸੇ ਤਾਂ ਤੂੰ ਦੋ ਚਾਰ ਹੀ ਨੇ, ਪਰ ਮੈਂ ਕਹਿਣਾ ਹੁੰਦਾ ਵੀ ਵੀਰੇ ਬੋਲ ਕੇ ਊਂ ਹੀ ਲੱਗਦਾ ਹੁੰਦਾ, ਇਹ ਤਾਂ ਐਂ ਲੱਗਦਾ ਹੁੰਦਾ ਵੀ ਪਤਾ ਨਹੀਂ ਕਿੰਨੀ ਕੁ ਮਿਹਨਤ ਹੈ। ਇਹ ਮੈਂ ਆਪਦੇ ਕਮਰੇ ਦੇ ਵਿੱਚ, ਆਪਦੇ ਘਰ ਦੇ ਵਿੱਚ ਫੋਨ ਮੂਹਰੇ ਰੱਖ ਕੇ ਬੋਲਣਾ ਬੜਾ ਸੌਖਾ, ਲੜਨਾ ਔਖਾ ਸੜਕਾਂ ਤੇ। ਬਿਜ਼ਨਸ ਜਦ ਬੰਦ ਹੋ ਜਾਂਦੇ ਨੇ ਨਾ ਵੀ ਲੈ ਮਿੱਤਰਾ ਕੱਸਤੀ ਤੇਰੀ ਚੂੜੀ, ਜਦ 24 ਘੰਟੇ ਗੋਲੀ ਦੇ ਨਿਸ਼ਾਨੇ ਤੇ ਨਾ ਵੀ ਕਦੇ ਵੀ ਪੜਾਕਾ ਪੈ ਸਕਦਾ, 24 ਘੰਟੇ ਐਕਸੀਡੈਂਟ ਦੀ ਤਿਆਰੀ, ਉਦੋਂ ਲੜਨਾ ਔਖਾ ਹੈ। ਫੋਨ ਜੇ ਮੂਹਰੇ ਕਰਕੇ ਤਾਂ ਬੋਲਣਾ ਬਾਹਲਾ ਹੀ ਸੌਖਾ ਹੈ ਵੀਰੇ, ਬਹੁਤ ਹੀ ਸੌਖਾ ਹੈ। ਮੈਨੂੰ ਕਈ ਮੁੰਡੇ ਕਹਿੰਦੇ ਵੀਰੇ ਤੇਰੀ ਵੀ ਬੜੀ ਮਿਹਨਤ ਹੈ। ਕੱਖ ਮਿਹਨਤ ਨਹੀਂ ਹੈਗੀ, ਕੁਛ ਵੀ ਨਹੀਂ ਹੈਗਾ, ਫੋਨ ਆਪਦਾ ਮੂਹਰੇ ਕਰੀਦਾ, ਬੋਲ ਲਈਦਾ। ਉਹਦੇ ਬੇਸ ਤੇ ਇਹ ਨਾ ਸੋਚਿਓ ਵੀ ਹਾਂ ਕੁਝ ਬੰਦਿਆਂ ਦੇ ਵਿੱਚ ਵਜਨ ਹੈ, ਉਹਨਾਂ ਦੀ ਗੱਲ ਸੁਣੀ ਜਾਵੇ। ਵਜਨ ਉਹਨਾਂ 'ਚ ਹੈ ਜੋ ਸੜਕਾਂ ਤੇ ਲੜੇ ਨੇ ਲੋਕਾਂ ਲਈ, ਉਹਨਾਂ ਦੀਆਂ ਗੱਲਾਂ ਸੁਣਿਆ ਕਰੋ। ਮੇਰੇ ਵਰਗੇ ਤਾਂ 20 ਆਉਂਦੇ ਨੇ ਵੀਰੇ, 20 ਆਉਂਦੇ ਨੇ। ਕੀ ਹੁੰਦਾ ਵੀ ਮੇਰੀ ਸ਼ਕਲ ਦੇਖਣਗੇ, ਵਾਹ ਵਾਹ ਮੇਰਾ ਨਾਮ ਬਣੂਗਾ। ਆਹੀ ਹੈ ਵੀਰੇ, ਮੈਂ ਸੱਚ ਬੋਲਦਾ, ਮੈਂ ਬਿਲਕੁਲ ਝੂਠ ਨਹੀਂ ਬੋਲਦਾ। ਬੰਦੇ ਦੇ ਅੰਦਰਲਾ ਇੱਕ ਇਨਸਾਨ ਹੁੰਦਾ ਜਿਹੜਾ ਫੇਮਸ ਹੋਣਾ ਭਾਲਦਾ, ਉਹ ਪਾਉਂਦੇ ਨੇ ਵੀਡੀਓਜ਼। ਕੰਮ ਕਰਨ ਵਾਲੇ ਹਮੇਸ਼ਾ ਕੰਮ ਕਰਦੇ ਨੇ, ਲੋਕਾਂ ਲਈ ਲੜਦੇ ਨੇ, ਅੜਦੇ ਨੇ, ਖੜਦੇ ਨੇ। ਸੋ ਜਿਹੜਾ ਲੜਿਆ, ਅੜਿਆ, ਖੜਿਆ, ਉਹਦੇ ਨਾਲ ਤੁਸੀਂ ਵੀ ਖੜੇ ਹੋ। ਸੋ ਬਾਕੀ ਗੱਲਾਂ ਫੇਰ ਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।